ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਏ ਆ। ਮੇਰੇ ਬਹੁਤ ਹੀ ਆਸ਼ਾ ਸੀ, ਬਹੁਤ ਸਮੇਂ ਤੋਂ ਇੱਥੇ ਆਉਣਾ ਚਾਹੁੰਦੀ ਸੀ ਮੈਂ। ਮੇਰੀਆਂ ਬਹੁਤ ਹੀ ਆਸਾਂ ਮੁਰਾਦਾਂ ਹੈ। ਅੱਜ ਮੈਨੂੰ ਆ ਕੇ ਇੱਥੇ ਬਹੁਤ ਹੀ ਖੁਸ਼ੀ ਮਿਲੀ। ਇੱਕ ਦਿਲ 'ਚ ਅਜੀਬ ਜਿਹਾ ਆਨੰਦ ਜਿਹਾ ਮਹਿਸੂਸ ਹੋਇਆ।
ਪਰ ਵਿਕਲਾਂਗ ਹੋ ਤਾਂ ਦਿੱਕਤ ਨਹੀਂ ਆਈ?
ਨਹੀਂ, ਮੈਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਈ ਇੱਥੇ। ਬਹੁਤ ਵਧੀਆ ਲੱਗਾ ਇੱਥੇ ਆ ਕੇ ਮੈਨੂੰ।
ਬਾਬਾ ਜੀ 'ਚ ਕਿੰਨੀ ਆਸਥਾ ਹੈ?
ਬਹੁਤ ਜ਼ਿਆਦਾ ਆਸਥਾ ਹੈ। ਮੈਨੂੰ ਇਹ ਹੈ ਕਿ ਮੇਰੇ ਬਾਬਾ ਜੀ ਆਸਾਂ ਮੁਰਾਦਾਂ ਸਾਰੀਆਂ ਮੇਰੀਆਂ ਪੂਰੀਆਂ ਕਰਨ, ਮੇਰੇ ਘਰ ਵਿੱਚ ਬੱਚੇ ਦੀ ਮਤਲਬ ਦਾਤ ਬਖਸ਼ਣ। ਤੇ ਮੇਰੇ ਕੋਲ ਬੱਚਾ ਨਹੀਂ ਹੈ, ਔਲਾਦ ਨਹੀਂ ਹੈ, 6.5 ਸਾਲ ਹੋ ਗਏ ਵਿਆਹ ਨੂੰ। ਮੈਨੂੰ ਇਹ ਹੈ ਕਿ ਮੈਂ ਅਗਲੀ ਵਾਰ ਮੈਂ ਆਪਣੇ ਬੱਚੇ ਨੂੰ ਨਾਲ ਲੈ ਕੇ ਆਵਾਂ।
ਤੇ ਕਿਵੇਂ ਪਤਾ ਲੱਗਾ ਬਾਬਾ ਜੀ ਬਾਰੇ?
ਮੈਨੂੰ ਅਸੀਂ ਫੇਸਬੁੱਕ ਦੇ ਰਾਹੀਂ ਤੇ ਤਲਵੰਡੀ ਚੋਂ ਕਈ ਬੰਦਿਆਂ ਨੇ ਮੈਨੂੰ ਦੱਸਿਆ, ਬਹੁਤ ਹਜ਼ਾਰਾਂ ਬੰਦਿਆਂ ਨੇ ਦੱਸਿਆ ਕਿ ਇੱਥੇ ਆ ਕੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਇਸ ਕਰਕੇ ਮੈਂ।
ਪਰ ਤੁਹਾਨੂੰ ਦਿੱਕਤ ਨਹੀਂ ਹੋਈ ਤੁਸੀਂ ਇਸ ਤਰ੍ਹਾਂ ਜਿਸ ਤਰ੍ਹਾਂ ਆਏ ਇੱਥੇ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਮਹਿਸੂਸ ਹੋਈ ਮੈਨੂੰ।
ਕੀ ਕਹਿਣਾ ਚਾਹੋਗੇ ਸੰਗਤ ਨੂੰ?
ਜੀ, ਮੈਂ ਸੰਗਤ ਨੂੰ ਇਹੀ ਕਹਿਣਾ ਚਾਹੂੰਗੀ, ਇੱਥੇ ਖੂਬ ਮਤਲਬ ਸੇਵਾ ਕਰੋ ਆ ਕੇ, ਇੱਥੇ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ, ਸਭ ਇੱਥੇ ਆਓ, ਦੁੱਖ ਕੱਟੇ ਜਾਂਦੇ ਆ ਇੱਥੇ।
ਸਪੈਸ਼ਲੀ ਆਏ ਜੀ ਚੁਪਹਿਰਾ?
ਹਾਂਜੀ, ਇੱਥੇ ਸਪੈਸ਼ਲ।
ਇੱਥੇ ਬੈਠ ਕੇ ਚੁਪਹਿਰਾ ਕੱਟਣ ਦੀ ਦਿੱਕਤ ਨਹੀਂ ਹੁੰਦੀ?
ਨਹੀਂ, ਮੈਨੂੰ ਕੋਈ। ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਏ ਆ। ਮੇਰੇ ਬਹੁਤ ਹੀ ਆਸ਼ਾ ਸੀ, ਬਹੁਤ ਸਮੇਂ ਤੋਂ ਇੱਥੇ ਆਉਣਾ ਚਾਹੁੰਦੀ ਸੀ ਮੈਂ। ਮੇਰੀਆਂ ਬਹੁਤ ਹੀ ਆਸਾਂ ਮੁਰਾਦਾਂ ਹੈ। ਅੱਜ ਮੈਨੂੰ ਆ ਕੇ ਇੱਥੇ ਬਹੁਤ ਹੀ ਖੁਸ਼ੀ ਮਿਲੀ। ਇੱਕ ਦਿਲ 'ਚ ਅਜੀਬ ਜਿਹਾ ਆਨੰਦ ਜਿਹਾ ਮਹਿਸੂਸ ਹੋਇਆ।
ਪਰ ਵਿਕਲਾਂਗ ਹੋ ਤਾਂ ਦਿੱਕਤ ਨਹੀਂ ਆਈ?
ਨਹੀਂ, ਮੈਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਈ ਇੱਥੇ। ਬਹੁਤ ਵਧੀਆ ਲੱਗਾ ਇੱਥੇ ਆ ਕੇ ਮੈਨੂੰ।
ਬਾਬਾ ਜੀ 'ਚ ਕਿੰਨੀ ਆਸਥਾ ਹੈ?
ਬਹੁਤ ਜ਼ਿਆਦਾ ਆਸਥਾ ਹੈ। ਮੈਨੂੰ ਇਹ ਹੈ ਕਿ ਮੇਰੇ ਬਾਬਾ ਜੀ ਆਸਾਂ ਮੁਰਾਦਾਂ ਸਾਰੀਆਂ ਮੇਰੀਆਂ ਪੂਰੀਆਂ ਕਰਨ, ਮੇਰੇ ਘਰ ਵਿੱਚ ਬੱਚੇ ਦੀ ਮਤਲਬ ਦਾਤ ਬਖਸ਼ਣ। ਤੇ ਮੇਰੇ ਕੋਲ ਬੱਚਾ ਨਹੀਂ ਹੈ, ਔਲਾਦ ਨਹੀਂ ਹੈ, 6.5 ਸਾਲ ਹੋ ਗਏ ਵਿਆਹ ਨੂੰ। ਮੈਨੂੰ ਇਹ ਹੈ ਕਿ ਮੈਂ ਅਗਲੀ ਵਾਰ ਮੈਂ ਆਪਣੇ ਬੱਚੇ ਨੂੰ ਨਾਲ ਲੈ ਕੇ ਆਵਾਂ।
ਤੇ ਕਿਵੇਂ ਪਤਾ ਲੱਗਾ ਬਾਬਾ ਜੀ ਬਾਰੇ?
ਮੈਨੂੰ ਅਸੀਂ ਫੇਸਬੁੱਕ ਦੇ ਰਾਹੀਂ ਤੇ ਤਲਵੰਡੀ ਚੋਂ ਕਈ ਬੰਦਿਆਂ ਨੇ ਮੈਨੂੰ ਦੱਸਿਆ, ਬਹੁਤ ਹਜ਼ਾਰਾਂ ਬੰਦਿਆਂ ਨੇ ਦੱਸਿਆ ਕਿ ਇੱਥੇ ਆ ਕੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਇਸ ਕਰਕੇ ਮੈਂ।
ਪਰ ਤੁਹਾਨੂੰ ਦਿੱਕਤ ਨਹੀਂ ਹੋਈ ਤੁਸੀਂ ਇਸ ਤਰ੍ਹਾਂ ਜਿਸ ਤਰ੍ਹਾਂ ਆਏ ਇੱਥੇ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਮਹਿਸੂਸ ਹੋਈ ਮੈਨੂੰ।
ਕੀ ਕਹਿਣਾ ਚਾਹੋਗੇ ਸੰਗਤ ਨੂੰ?
ਜੀ, ਮੈਂ ਸੰਗਤ ਨੂੰ ਇਹੀ ਕਹਿਣਾ ਚਾਹੂੰਗੀ, ਇੱਥੇ ਖੂਬ ਮਤਲਬ ਸੇਵਾ ਕਰੋ ਆ ਕੇ, ਇੱਥੇ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ, ਸਭ ਇੱਥੇ ਆਓ, ਦੁੱਖ ਕੱਟੇ ਜਾਂਦੇ ਆ ਇੱਥੇ।
ਸਪੈਸ਼ਲੀ ਆਏ ਜੀ ਚੁਪਹਿਰਾ?
ਹਾਂਜੀ, ਇੱਥੇ ਸਪੈਸ਼ਲ।
ਇੱਥੇ ਬੈਠ ਕੇ ਚੁਪਹਿਰਾ ਕੱਟਣ ਦੀ ਦਿੱਕਤ ਨਹੀਂ ਹੁੰਦੀ?
ਨਹੀਂ, ਮੈਨੂੰ ਕੋਈ।
ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਏ ਆ। ਮੇਰੇ ਬਹੁਤ ਹੀ ਆਸ਼ਾ ਸੀ, ਬਹੁਤ ਸਮੇਂ ਤੋਂ ਇੱਥੇ ਆਉਣਾ ਚਾਹੁੰਦੀ ਸੀ ਮੈਂ। ਮੇਰੀਆਂ ਬਹੁਤ ਹੀ ਆਸਾਂ ਮੁਰਾਦਾਂ ਹੈ। ਅੱਜ ਮੈਨੂੰ ਆ ਕੇ ਇੱਥੇ ਬਹੁਤ ਹੀ ਖੁਸ਼ੀ ਮਿਲੀ, ਇੱਕ ਦਿਲ 'ਚ ਅਜੀਬ ਜਿਹਾ ਆਨੰਦ ਜਿਹਾ ਮਹਿਸੂਸ ਹੋਇਆ।
ਪਰ ਵਿਕਲਾਂਗ ਹੋ ਤਾਂ ਦਿੱਕਤ ਨਹੀਂ ਆਈ?
ਨਹੀਂ, ਮੈਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਈ ਇੱਥੇ। ਬਹੁਤ ਵਧੀਆ ਲੱਗਾ ਇੱਥੇ ਆ ਕੇ ਮੈਨੂੰ।
ਬਾਬਾ ਜੀ 'ਚ ਕਿੰਨੀ ਆਸਥਾ ਹੈ?
ਬਹੁਤ ਜ਼ਿਆਦਾ ਆਸਥਾ ਹੈ। ਮੈਨੂੰ ਇਹ ਹੈ ਕਿ ਮੇਰੇ ਬਾਬਾ ਜੀ ਆਸਾਂ ਮੁਰਾਦਾਂ ਸਾਰੀਆਂ ਮੇਰੀਆਂ ਪੂਰੀਆਂ ਕਰਨ, ਮੇਰੇ ਘਰ ਵਿੱਚ ਬੱਚੇ ਦੀ ਮਤਲਬ ਦਾਤ ਬਖਸ਼ਣ। ਤੇ ਮੇਰੇ ਕੋਲ ਬੱਚਾ ਨਹੀਂ ਹੈ, ਔਲਾਦ ਨਹੀਂ ਹੈ, 6.5 ਸਾਲ ਹੋ ਗਏ ਵਿਆਹ ਨੂੰ। ਮੈਨੂੰ ਇਹ ਹੈ ਕਿ ਮੈਂ ਅਗਲੀ ਵਾਰ ਮੈਂ ਆਪਣੇ ਬੱਚੇ ਨੂੰ ਨਾਲ ਲੈ ਕੇ ਆਵਾਂ।
ਤੇ ਕਿਵੇਂ ਪਤਾ ਲੱਗਾ ਬਾਬਾ ਜੀ ਬਾਰੇ?
ਮੈਨੂੰ ਅਸੀਂ ਫੇਸਬੁੱਕ ਦੇ ਰਾਹੀਂ ਤੇ ਤਲਵੰਡੀ ਚੋਂ ਕਈ ਬੰਦਿਆਂ ਨੇ ਮੈਨੂੰ ਦੱਸਿਆ, ਬਹੁਤ ਹਜ਼ਾਰਾਂ ਬੰਦਿਆਂ ਨੇ ਦੱਸਿਆ ਕਿ ਇੱਥੇ ਆ ਕੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਇਸ ਕਰਕੇ ਮੈਂ।
ਪਰ ਤੁਹਾਨੂੰ ਦਿੱਕਤ ਨਹੀਂ ਹੋਈ ਤੁਸੀਂ ਇਸ ਤਰ੍ਹਾਂ ਜਿਸ ਤਰ੍ਹਾਂ ਆਏ ਇੱਥੇ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਮਹਿਸੂਸ ਹੋਈ ਮੈਨੂੰ।
ਕੀ ਕਹਿਣਾ ਚਾਹੋਗੇ ਸੰਗਤ ਨੂੰ?
ਜੀ, ਮੈਂ ਸੰਗਤ ਨੂੰ ਇਹੀ ਕਹਿਣਾ ਚਾਹੂੰਗੀ, ਇੱਥੇ ਖੂਬ ਮਤਲਬ ਸੇਵਾ ਕਰੋ ਆ ਕੇ, ਇੱਥੇ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ, ਸਭ ਇੱਥੇ ਆਓ, ਦੁੱਖ ਕੱਟੇ ਜਾਂਦੇ ਆ ਇੱਥੇ।
ਸਪੈਸ਼ਲੀ ਆਏ ਜੀ ਚੁਪਹਿਰਾ?
ਹਾਂਜੀ, ਇੱਥੇ ਸਪੈਸ਼ਲ।
ਇੱਥੇ ਬੈਠ ਕੇ ਚੁਪਹਿਰਾ ਕੱਟਣ ਦੀ ਦਿੱਕਤ ਨਹੀਂ ਹੁੰਦੀ?
ਨਹੀਂ, ਮੈਨੂੰ ਕੋਈ।